ਗਗਨ ਨੂੰ ਚਾਰ ਪੰਜ ਦਿਨ ਹੋ ਗਏ ਨੇ ਗੱਲ ਹੋਈ ਨੂੰ। ਜਾਣ ਲੱਗਾ ਜੀ ਉਹਨੂੰ ਅੱਗੇ ਖੜਿਆ ਤੇ ਉਹ ਕਹਿਣ ਦਿਆ ਸੀ ਕਿ ਡੈਡੀ ਮੰਮੀ ਮੈਨੂੰ ਅੱਗੇ ਹੁਣ ਫਿਰ ਲੈ ਚਲੇ ਨੇ, ਵੀ ਤੁਸੀਂ ਚਿੰਤਾ ਨਹੀਂ ਕਰਨੀ, ਅੱਗੇ ਜਾ ਕੇ ਰੇਂਜ ਨਹੀਂ ਆਉਂਦੀ ਤੇ ਮੇਰੀ ਹੋ ਸਕਦਾ ਗੱਲ ਤੁਹਾਡੇ ਨਾਲ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ ਅਠਾਈ ਲੱਖ ਇਕਵੰਜਾ ਹਜ਼ਾਰ ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਨੇ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ ਐਸਐਮਐਸ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ ਇੱਕ ਇੱਕ ਸਿਫਰ ਸਿਫਰ ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਨਾ ਹੋਵੇ ਤੇ ਅਸੀਂ ਬਹੁਤ ਚਿੰਤਾ ਦੇ ਵਿੱਚ ਹਾਂ, ਕਿਉਂਕਿ ਅਸੀਂ ਪਹਿਲਾਂ ਤੇ ਮਨ ਨੂੰ ਖੁਸ਼ੀ ਆਈ, ਪ੍ਰਧਾਨ ਮੰਤਰੀ ਰਸ਼ੀਆ ਗਿਆ ਸੀ, ਉਧਰ ਦੇ ਪ੍ਰਧਾਨ ਮੰਤਰੀ ਨਾਲ, ਪੁਤਿਨ ਦੇ ਨਾਲ ਗੱਲਬਾਤ ਕੀਤੀ ਇਸ ਮਸਲੇ ਤੇ ਭਾਰਤੀ ਨੌਜਵਾਨਾਂ ਨੂੰ ਛੁਡਾਉਣ ਵਾਸਤੇ, ਤੇ ਉਹ ਮੰਨ ਵੀ ਗਏ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਜਲਦੀ ਤੋਂ ਜਲਦੀ ਛੱਡ ਦਿੱਤੇ ਜਾਣਗੇ, ਤੇ ਬੜਾ ਮਨ ਨੂੰ ਖੁਸ਼ੀ ਹੋਈ ਸੀ। ਤੇ ਪਰ ਇਹਦੇ ਉਲਟ ਹੋ ਰਿਹਾ ਕੰਮ। ਬੱਚਿਆਂ ਨੂੰ ਪਿੱਛੇ ਲਿਆਉਣਾ ਚਾਹੀਦਾ ਸੀ, ਬੱਚਿਆਂ ਨੂੰ ਤੇ ਅੱਗੇ ਲੈ ਕੇ ਜਾ ਰਹੇ ਨੇ। ਇਹ ਪਤਾ ਨਹੀਂ ਕੀ ਹੋ ਰਿਹਾ। ਸਾਡੀ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ, ਭਾਰਤ ਸਰਕਾਰ ਨੂੰ, ਕਿ ਬੱਚਿਆਂ ਨੂੰ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾਵੇ, ਕਿਉਂਕਿ ਪ੍ਰਧਾਨ ਮੰਤਰੀ ਦੇ ਕੋਲ ਐਸੀ ਤਾਕਤ ਆ, ਕੁਛ ਵੀ ਕਰ ਸਕਦੇ ਨੇ। ਤੇ ਫਿਰ ਦੁਬਾਰਾ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਵਾਪਸ ਲਿਆਂਦਾ ਜਾਏ। ਅਸੀਂ ਤਾਂ ਉਹਨਾਂ ਵਾਸਤੇ, ਪ੍ਰਧਾਨ ਮੰਤਰੀ ਵਾਸਤੇ ਬਹੁਤ ਬਹੁਤ ਅਸੀਸਾਂ ਹੀ ਦਿਆਂਗੇ, ਕਿਉਂਕਿ ਜੇ ਸਾਡਾ ਬੱਚਾ ਘਰ ਆ ਘਰ ਆ ਜਾਵੇਗਾ ਤੇ।
ਬੱਚਿਆਂ ਨੂੰ ਦੱਸਿਆ ਕੋਈ ਜਿਹੜਾ ਪਰਮਿਟ ਵਗੈਰਾ ਮਿਲ ਗਿਆ ਉਹਨੂੰ ਜਾਂ ਕੀ?
ਹਾਂਜੀ, ਬੱਚਿਆਂ ਨੂੰ ਡਿਸਚਾਰਜ ਪੇਪਰ ਮਿਲੇ ਨੂੰ ਡੇਢ ਮਹੀਨਾ ਹੋ ਗਿਆ। ਰੋਜ਼ ਦਿਖਾਏ ਵੀ ਆ ਉਹ ਕਮਾਂਡਰਾਂ ਨੂੰ, ਪਰ ਉਹ ਕਮਾਂਡਰ ਨਹੀਂ ਮੰਨਦੇ ਪਏ। ਕਮਾਂਡਰ ਕੋਈ ਕਹਿੰਦੇ ਸਾਈਨ ਨਹੀਂ ਕਰਦੇ, ਉਹ ਕਹਿੰਦੇ ਸਾਨੂੰ ਉੱਪਰੋਂ ਆਰਡਰ ਕੋਈ ਆਏ ਮੰਗਦੇ ਆ, ਵੀ ਉੱਪਰੋਂ ਆਰਡਰ ਪਤਾ ਨਹੀਂ ਜਨਰਲ ਦਾ ਆਰਡਰ ਮੰਗਦੇ ਆ ਜਾਂ ਕਿਹਦਾ ਮੰਗਦੇ ਆ, ਵੀ ਉੱਪਰੋਂ ਆਰਡਰ ਆਏਗਾ ਤੇ ਫਿਰ ਅਸੀਂ ਛੱਡਾਂਗੇ ਤੁਹਾਨੂੰ ਜੀ।
ਹੁਣ ਬੱਚੇ ਦਾ ਪਤਾ ਲੱਗਾ ਵੀ ਬੱਚੇ ਕਿਹਦੇ ਨਾਲ ਰਹਿਣ?
ਨੇ? ਪੰਜਾਬੀ ਮੁੰਡੇ ਸਾਰੇ ਜੇ ਅੱਗੇ ਗਏ ਆ ਕਿ ਜਾਂ ਕੁਝ ਹੋਰ ਨੇ?
ਨਾ ਜੀ, ਉੱਧਰ ਦੀ ਬਟਾ ਸਾਰੇ ਬੱਚੇ ਅਲੱਗ-ਅਲੱਗ ਕਰਤੇ ਨੇ। ਜਦੋਂ ਦੋ ਵੀਡੀਓ ਆਈਆਂ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਕੀ ਪਤਾ ਲੱਗਾ, ਉਹਨਾਂ ਸਾਰੇ ਬੱਚੇ ਵੱਖ-ਵੱਖ ਬਟਾਲੀਅਨਾਂ ਦੇ ਵਿੱਚ ਕਰ ਦਿੱਤੇ ਨੇ। ਇਹ ਸਾਡਾ ਬੱਚਾ ਵੀ ਉੱਧਰ ਦੀ ਰਸੀਆ ਦੀ ਬਟਾਲੀਅਨ ਦੇ ਨਾਲ ਇਕੱਲਾ ਹੈ ਅਤੇ ਬਾਕੀ ਦੂਸਰੇ ਬੱਚੇ ਜਿਹੜੇ ਉਹ ਵੀ ਉੱਧਰ ਫਰੰਟ ਲਾਈਨ ਵਾਲੀ ਸਾਈਡ 'ਤੇ ਚੱਲ ਰਹੇ ਨੇ।
ਕਿੰਨਾ ਕੁ ਡਰ ਵਾ, ਕਿੰਨੀ ਕੁ ਪਰੇਸ਼ਾਨੀ ਆ ਘਰ ਦੇ ਵਿੱਚ ਹੁਣ?
ਬਹੁਤ ਜ਼ਿਆਦਾ ਡਰ ਆ ਜੀ। ਇਹ ਤੋਂ ਵੱਡਾ ਡਰ ਕਿਹੜਾ? ਜਿਹੜਾ ਬੱਚਾ ਇਹ ਹੁਣ ਕੋਈ ਉਹ ਲੜਾਈ ਤਾਂ ਹੈ ਨਹੀਂ ਕਿ ਕਿਰਪਾਨਾਂ ਵਾਲੀ ਜਾਂ ਕੋਈ, ਇਹ ਤਾਂ ਮਝੈਲੀ ਲੜਾਈ ਹੈ। ਕਿਤੇ ਵੀ ਮਤਲਬ ਮਝੈਲ ਤੁਹਾਨੂੰ ਪਤਾ ਇੱਕ ਥਾਂ ਡਿੱਗਦੀ ਹੈ ਅਤੇ ਕਿੰਨਾ ਥਾਂ, ਕਿਹੜੀ ਕਿੰਨੀ ਜਗ੍ਹਾ ਨੁਕਸਾਨੀ ਜਾਂਦੀ ਹੈ। ਇਸ ਕਰਕੇ ਬਹੁਤ ਜ਼ਿਆਦਾ ਡਰ ਹੈ। ਅਤੇ ਦੁਬਾਰਾ ਫਿਰ ਸਾਨੂੰ ਅਸੀਂ ਬੇਨਤੀ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਨੂੰ ਕਿ ਬੱਚਿਆਂ ਨੂੰ ਕਿਰਪਾ ਕਰਕੇ ਤਗੜੇ ਹੋ ਕੇ ਆਰਡਰ ਦੇ ਕੇ ਬੱਚਿਆਂ ਨੂੰ ਵਾਪਸ ਮੰਗਵਾਓ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।